ਸਾਡੀ ਕੋਈ ਬੇਟੀ ਦਾ ਵਿਆਹ ਹੁੰਦਾ, ਸਾਨੂੰ ਕਿਤੇ ਟੈਂਟ ਲਾਉਣ ਦੀ ਜਗ੍ਹਾ ਨਹੀਂ। ਇੰਨੇ ਪੜ੍ਹੇ ਹੋਏ ਨੇ ਕੁੜੀਆਂ ਮੁੰਡੇ ਸਾਰੇ, ਉਹ ਘਰੇ ਬੈਠੇ ਨੇ। ਕੋਈ ਗਰੀਬ ਪੜਾਉਂਦਾ ਵਾ। ਹੁਣ ਮੇਰੇ ਮੁੰਡੇ ਦੇ ਤਿੰਨ ਕੁੜੀਆਂ, ਤਿੰਨੇ ਜਵਾਨਾਂ ਨੇ ਹੈ। ਕੋਈ ਦੋ 12 12 ਪੜ੍ਹੀਆਂ ਹੋਈਆਂ ਨੇ, ਇੱਕ ਨੇ ਆਈ ਆਈ ਕੀਤਾ ਵਾ, ਬੀਕਾਮ ਕੀਤਾ, ਘਰੇ ਬੈਠੀਆਂ ਨੇ।
ਭਗਵੰਤ ਮਾਨ ਸਰਕਾਰ ਤਾਂ ਕਹਿੰਦੀ ਅਸੀਂ ਨੌਕਰੀਆਂ ਬਹੁਤ ਦੇਤੀਆਂ।
ਦੱਸੋ ਕਿਹਨੂੰ ਦਿੱਤੀਆਂ ਨੇ? ਦੱਸੋ ਕਿਹਨੂੰ ਦਿੱਤੀਆਂ ਨੇ? ਜੇ ਸਾਨੂੰ ਦਿੱਤੀਆਂ ਹੋਣਗੀਆਂ, ਅਸੀਂ ਕਿਵੇਂ ਨਿਕਾਹਾਂਗੇ? ਸਾਡੇ ਚਾਹੀਦਾ ਤਾਂ ਸ਼ੁਕਰ ਕਰਾਂਗੇ ਵੀ ਸਾਡੇ ਬੱਚੇ ਰੋਟੀ ਖਾਣ ਲੱਗ ਗਏ ਹੈ। ਮੁੰਡਾ ਮੇਰਾ ਦਿਹਾੜੀ ਕਰਦਾ, ਸਿਰ ਤੇ ਮੇਰੇ ਆਦਮੀ ਨੀ।
ਪਹਿਲਾਂ ਤਾਂ ਜੇਪੀ ਆਏ ਸੀਗੇ, ਉਹਨਾਂ ਨੂੰ ਜੇਪੀ ਸਾਹਿਬ, ਉਹਨਾਂ ਨੂੰ ਕਿਹਾ ਸੀਗਾ।
ਜੀਪੀ।
ਉਹਨਾਂ ਨੇ ਸਾਨੂੰ ਇਹ ਪਿਛਲੀ ਸਾਈਡ ਜਗ੍ਹਾ ਦਿੱਤੀ ਹੋਈ ਆ। ਉਹਨਾਂ ਨੇ ਕਿਹਾ ਸੀ ਇਹ ਗੱਲ ਵੀ ਉੱਥੇ ਬਣਾ ਕੇ ਦਵਾਂਗੇ। ਕੋਈ ਸਹੂਲਤ ਹਜੇ ਸਾਡੀ ਪੂਰੀ ਨਹੀਂ ਹੁੰਦੀ। ਜਦੋਂ ਵਾਅਦੇ ਤੇ ਨਹੀਂ ਉਤਰਦੇ, ਅਸੀਂ ਆਮ ਪਾਰਟੀ ਨੂੰ ਕਿੱਥੋਂ ਸਪੋਰਟ ਕਰ ਦਈਏ?
ਲੋਕ ਸਭਾ ਚੋਣਾਂ ਨੇੜੇ ਆ ਗਈਆਂ ਨੇ ਤੇ ਅਸੀਂ ਜਨਤਾ ਦੀ ਰਾਏ ਜਾਣਦੇ ਹਾਂ ਕਿ ਉਹ ਕਿਹੜੀ ਪਾਰਟੀ ਨੂੰ ਸਪੋਰਟ ਕਰਨਗੇ। ਹੁਣ ਦੱਸੋ ਜੀ ਫਿਰ।
ਅੱਗੇ ਵੀ ਪੁੱਤ ਤੁਹਾਨੂੰ ਪਾਈ ਆ, ਹੁਣ ਵੀ ਤੁਹਾਨੂੰ ਹੀ ਪਾਵਾਂਗੇ ਵੀ ਜੇ ਸਾਡਾ ਨਹੀਂ ਹੱਲ।
ਨਹੀਂ, ਸਾਡੀ ਕੋਈ ਪਾਰਟੀ ਨਹੀਂ, ਅਸੀਂ ਤਾਂ ਮੀਡੀਆ ਵਾਲੇ ਹਾਂ।
ਅੱਛਾ ਅੱਛਾ, ਠੀਕ ਆ। ਨਹੀਂ ਨਹੀਂ, ਮੈਂ ਸਾਨੂੰ ਤਾਂ ਪੁੱਤ ਸਾਡਾ ਹੱਲ ਹੋਣਾ ਚਾਹੀਦਾ ਜਿਹੜਾ ਅਸੀਂ ਕੁਛ ਕਹਿੰਦੇ ਆ।
ਤੁਸੀਂ ਦੱਸੋ। ਕਾਹਦਾ ਹੱਲ ਜੀ, ਕਾਹਦਾ ਹੱਲ?
ਸਾਡੀ ਕੋਈ ਬੇਟੀ ਦਾ ਵਿਆਹ ਹੁੰਦਾ, ਸਾਨੂੰ ਕਿਤੇ ਟੈਂਟ ਲਾਉਣ ਦੀ ਜਗ੍ਹਾ ਨਹੀਂ ਹੈ।
ਅੱਛਾ
ਫੇਰ ਇਹ ਸਾਡੇ ਨਿਆਣੇ ਆ, ਉਹ ਦੇਖ ਲਓ, ਜਿੰਨੇ ਪੜ੍ਹੇ ਹੋਏ ਨੇ ਕੁੜੀਆਂ ਮੁੰਡੇ ਸਾਰੇ, ਉਹ ਘਰੇ ਬੈਠੇ ਨੇ। ਕੋਈ ਗਰੀਬ ਪੜਾਉਂਦਾ ਵਾ। ਹੁਣ ਮੇਰੇ ਮੁੰਡੇ ਦੇ ਤਿੰਨ ਕੁੜੀਆਂ, ਤਿੰਨੇ ਜਵਾਨਾਂ ਨੇ ਹੈ। ਕੋਈ ਦੋ 12 12 ਪੜ੍ਹੀਆਂ ਹੋਈਆਂ ਨੇ, ਇੱਕ ਨੇ ਆਈ ਆਈ ਕੀਤਾ ਵਾ, ਬੀਕਾਮ ਕੀਤਾ, ਘਰੇ ਬੈਠੀਆਂ ਨੇ। ਵੀ ਕੋਈ ਮਾੜਾ ਮੋਟਾ ਕੋਈ ਤਾਂ ਕੁਛ ਕੰਮ ਕੰਮ ਦਵੋ।
ਇਹ ਭਗਵੰਤ ਮਾਨ ਸਰਕਾਰ ਤਾਂ ਕਹਿੰਦੀ ਅਸੀਂ ਨੌਕਰੀਆਂ ਬਹੁਤ ਦੇਤੀਆਂ।
ਦੱਸੋ ਕਿਹਨੂੰ ਦਿੱਤੀਆਂ ਨੇ? ਦੱਸੋ ਕਿਹਨੂੰ ਦਿੱਤੀਆਂ ਨੇ? ਜੇ ਸਾਨੂੰ ਦਿੱਤੀਆਂ ਹੋਣਗੀਆਂ, ਅਸੀਂ ਕਿਵੇਂ ਨਿਕਾਹਾਂਗੇ? ਸਾਡੇ ਚਾਹੀਦਾ ਤਾਂ ਸ਼ੁਕਰ ਕਰਾਂਗੇ ਵੀ ਸਾਡੇ ਬੱਚੇ ਰੋਟੀ ਖਾਣ ਲੱਗ ਗਏ ਹੈ। ਮੁੰਡਾ ਮੇਰਾ ਦਿਹਾੜੀ ਕਰਦਾ, ਸਿਰ ਤੇ ਮੇਰੇ ਆਦਮੀ ਨਹੀਂ ਹੈ।
ਹੁਣ ਅੱਗੇ ਕੀ ਮੰਗ ਕਰਦੇ ਆਪਾਂ?
ਅੱਗੇ ਹੁਣ 1500 ਰੁਪਈਏ ਕੱਦਾ ਕਹਿੰਦੇ ਨੂੰ 2500 ਕਰਾਂਗੇ ਤਾਂ ਉਹ ਨਿਆਣਿਆਂ ਨੂੰ ਖਵਾਉਣਾ ਵੀ ਆ ਕੁਛ। ਤਾਂ 1500 10 ਤੋਂ ਕੀ ਆਉਂਦਾ ਵਾ? ਚੀਨੀ ਵੀ ਨਹੀਂ ਆਉਂਦੀ ਹੈਗੀ ਤੇ ਮਹੀਨੇ ਦੀ ਆਉਂਦੀ ਆ ਐਡੇ ਟੱਬਰ ਨੂੰ। ਫੇਰ
ਉਹ ਤਾਂ ਹੀ ਪਤਾ ਲੱਗੂਗਾ ਨਾ ਜੇ ਖੁੱਲ ਕੇ ਬੋਲੋਗੇ ਤੁਸੀਂ।
ਆ ਕਹਿੰਦਾ ਵਾ ਮੋਦੀ, ਜਿਹੜੇ ਮੇਰੇ ਕਾਟ ਬਣਾਏ ਤੂੰ ਉਹ ਵੀ ਕੱਟ ਤੇ, ਜਿਹੜਾ ਕਾਟ ਬਣਾਇਆ ਹੋਇਆ ਸੀ ਉਹ ਵੀ ਕੱਟ।
ਜਿਹੜੇ ਤੁਹਾਡੇ ਕਾਰਡ ਕੱਟੇ ਨੇ, ਉਹ ਮੋਦੀ ਨੇ ਕੱਟੇ ਨੇ ਕਿ ਇਹ ਆਮ ਆਦਮੀ ਪਾਰਟੀ ਨੇ?
ਸਾਨੂੰ ਆਦਾ ਆਦਮੀ ਨੇ ਕਾਹਨੂੰ ਕੱਟਣੇ ਨੇ ਵਿਚਾਰੇ ਨੇ, ਜਦ ਇਹਨਾਂ ਨੇ ਬਣਾਏ ਨਹੀਂ ਸੀ, ਉਹਨਾਂ ਨੇ ਕੱਟੇ ਨੇ, ਜਿਹਨੇ ਨੇ ਬਣਵਾਏ ਹੋਣ ਉਹਨਾਂ ਨੇ ਕੱਟੇ ਹੋਣੇ ਨੇ।
ਹੁਣ ਤੁਹਾਡੀ ਜੀਪੀ ਸਾਹਿਬ ਤੋਂ ਕੀ ਮੰਗ ਹੈ ਜਿਹੜੇ ਹੁਣ ਉਹਨੇ?
ਸਾਨੂੰ ਤਾਂ ਭਾਈ ਪੁੱਤ ਆਹੀ ਹੈ ਵੀ ਬਸ ਸਾਡਾ ਹੱਲ ਕਰਨ, ਜਿਹੜਾ ਕੋਈ ਚੀਜ਼ ਆ ਜਾਂ ਕੁੜੀਆਂ ਨੂੰ ਕੋਈ ਜੰਨ ਘਰ ਹੋਵੇ, ਅਸੀਂ ਉੱਥੇ ਜੰਨ ਤਾਰੀਏ। ਅਸੀਂ ਫਿਰਦੇ ਆ ਤੇ ਰੋਲਦੇ, ਜਦੇ ਗੱਡੀ ਆ ਜਾਂਦੀ, ਜਦੇ ਕਹਿੰਦੇ ਚੱਕੋ ਚੱਕੋ ਚੱਕੋ। ਜੇ ਕੋਈ ਚਾਰ ਪੈਸੇ ਹੋਣਗੇ ਤਾਂ ਹੀ ਕਰਨਗੇ, ਕੋਈ ਬੱਚਿਆਂ ਨੂੰ ਸਾਡੇ ਨੌਕਰੀ ਹੋਵੇ, ਚਾਹੇ ਛੋਟੀ ਮੋਟੀ ਕੋਈ ਤਾਂ ਹੋਵੇ। ਪੜ੍ਹਾਈ ਤਾਂ ਉਸ ਔਖੇ ਸੌਖੇ ਕਰਾਤੀਆਂ, ਹੁਣ ਉਹ ਘਰ ਬੈਠੀਆਂ ਨੇ। ਫੇਰ
ਜੇ ਜਾਣਕਾਰੀ ਜੀ ਆਪਾਂ ਬੋਲਾਂਗੇ ਤਾਂ ਪਤਾ ਲੱਗੂਗਾ। ਕੀ ਕਹਿੰਦੇ ਜੀ ਤੁਸੀਂ?
ਸਾਡੀ ਮਾਤਾ ਨੇ ਸਾਰਾ ਕੁਝ ਦੱਸੇ ਦਿੱਤਾ ਜੀ।
ਨਹੀਂ, ਤੁਸੀਂ ਦੱਸੋ।
ਨਹੀਂ, ਉਹ ਸਾਡੀ ਸੱਸ, ਉਹਨਾਂ ਨੇ ਦੱਸਿਆ ਨਹੀਂ ਮਾਤਾ ਨੇ।
ਜੰਜ ਘਰ ਬਾਰੇ ਕੀ ਕਹਿ ਰਹੇ ਸੀ? ਨਹੀਂ, ਤੁਸੀਂ ਦੱਸੋ।
ਝੂਠ ਬਾਰੇ ਮੈਂ ਚਲੋ ਮੇਰੇ ਘਰ,
ਹੈਂ?
ਪੋਤੀਆਂ ਉਹਦੀਆਂ ਹੀ ਆ।
ਨਹੀਂ ਮੇਰੇ ਘਰ ਚੱਲੋ ਤੁਸੀਂ, ਦੇਖੋ ਚੱਲ ਕੇ ਵੀ ਕੁੜੀਆਂ ਮੇਰੇ ਜਵਾਨਾਂ ਪੋਤੀਆਂ ਬੈਠੀਆਂ ਨੇ, ਇੱਕ ਮੁੰਡਾ ਮੇਰਾ ਦੇਖ ਲੈ ਜਦ ਇੰਨਾ ਕਾ ਉਹ ਦਿਹਾੜੀ ਕਰਦਾ ਜਿਹੜਾ। ਫੇਰ ਜੇ ਉਹ ਇੱਕ ਬਣਾਈ ਹੈ, ਜਿਹੜਾ ਕਾਟ ਬਣਾਇਆ ਉਹ ਵੀ ਨਹੀਂ ਮਿਲੇ। ਮੇਰੇ ਮੁੰਡੇ ਦੇ ਕਣਕ ਮਿਲਦੀ ਆ, ਉਹ ਕਾਟ ਤੇ ਜਾ ਕੇ ਦੇਖ ਲਓ, ਬਾਕੀ ਦਾ ਨਾਂ ਕੱਟਤਾ, ਦੋਵਾਂ ਦਾ ਚੜਾਇਆ ਹੀ ਨਹੀਂ, ਦੋਵਾਂ ਦਾ ਜਿਹੜਾ ਚੜਾਇਆ ਤੇ ਉਹ ਵੀ ਕੱਟਤਾ।
ਅੱਛਾ ਜੀ।
ਮੁੜ ਕੇ ਕੋਈ ਸੁਣਦਾ ਹੀ ਨਹੀਂ।
ਨਹੀਂ ਹੁਣ
ਸਾਡੀ ਖੁਦ ਸਾਡੀ ਜਗ੍ਹਾ, ਸਾਡੀ ਜਗ੍ਹਾ 'ਚ ਨਹੀਂ ਜਨ ਘਰ ਬਣਾ ਕੇ ਦਿੰਦੇ, ਹੋਰ ਇਹਨਾਂ ਨੂੰ ਕਿੱਥੋਂ ਲੈ ਕੇ ਦੇਣ ਕੇ ਜਨ ਘਰ ਬਣਾਉਣਗੇ?
ਹੈਂ? ਆਹ ਦੇਖ ਜਗ੍ਹਾ ਸਕੂਲ ਲਈ ਪਈ ਆ।
ਬੋਲੋ ਤਾਂ ਸਹੀ ਜੀ।
ਨਹੀਂ, ਗੱਲ ਅਸੀਂ ਵੀ ਗੱਲ ਤਾਂ ਕਰਦੇ ਹਾਂ, ਮੈਂ ਇਹ ਗੱਲ ਕਰਦੇ ਵੀ ਸਾਡੀ ਜਗ੍ਹਾ ਢੇਰਾਂ ਦੀ, ਅਸੀਂ ਇਹ ਕਿਹਾ ਸੀ ਵੀ ਤੂੰ ਜਨ ਘਰ ਬਣਾ ਕੇ ਦਿਓ।
ਹੈਂ? ਕਿਹਨਾਂ ਨੂੰ ਕਿਹਾ ਸੀ ਤੁਸੀਂ?
ਜਿਹੜੇ ਨਾ ਪਹਿਲਾਂ ਤਾਂ ਜੇਪੀ ਆਏ ਸੀਗੇ, ਉਹਨਾਂ ਨੂੰ, ਜੇਪੀ ਸਾਹਿਬ, ਉਹਨਾਂ ਨੂੰ ਕਿਹਾ ਸੀਗਾ।
ਜੀਪੀ।
ਉਹਨਾਂ ਨੇ ਸਾਨੂੰ ਇਹ ਪਿਛਲੀ ਸਾਈਡ ਜਗ੍ਹਾ ਦਿੱਤੀ ਹੋਈ ਆ। ਉਹਨਾਂ ਨੇ ਕਿਹਾ ਸੀ ਇਹ ਗੱਲ ਵੀ ਉੱਥੇ ਬਣਾ ਕੇ ਦਵਾਂਗੇ। ਕੋਈ ਸਹੂਲਤ ਹਜੇ ਸਾਡੀ ਪੂਰੀ ਨਹੀਂ ਹੁੰਦੀ ਹੈਗੀ। ਕਿੱਥੋਂ ਅਸੀਂ ਹਿਸਾਬ 'ਚ ਪਹਿਲਾਂ ਇਹ ਕਰੋ ਵੀ ਪੈਲਸ ਕਰਨ ਜੋਗਾ ਹੈਗਾ ਬੰਦਾ?
ਹੁਣ ਤੁਸੀਂ ਆਮ ਆਦਮੀ ਪਾਰਟੀ ਦੀ ਸਪੋਰਟ 'ਚ ਹੈਗੇ ਹੋ ਕਿ ਨਹੀਂ?
ਜਦੋਂ ਵਾਅਦੇ ਤੇ ਨਹੀਂ ਉਤਰਦੇ, ਅਸੀਂ ਆਮ ਪਾਰਟੀ ਨੂੰ ਕਿੱਥੋਂ ਸਪੋਰਟ ਕਰ ਦਈਏ?
ਇਹ ਵੀ ਕਹਿ ਕੇ ਚੱਲ ਬੀਬੀ ਨੂੰ ਹਜ਼ਾਰ ਹਜ਼ਾਰ ਰੁਪਏ ਲਾਵਾਂਗੇ, ਪਰ
ਉਹ ਹਜ਼ਾਰ ਹਜ਼ਾਰ ਰੁਪਈਆ ਸੱਚ ਮਿਲ ਗਿਆ ਤੁਹਾਨੂੰ?
ਨਹੀਂ ਜੀ ਨਹੀਂ, ਸਾਨੂੰ ਨਹੀਂ ਮਿਲਿਆ।
ਇੱਕ ਪੰਜ
ਇਹਨਾਂ ਦਾ ਪੈਨਸ਼ਨ ਮੈਨੂੰ ਤਾਂ ਨਹੀਂ ਲੱਗੀ, ਇਹਨਾਂ ਨੂੰ ਤਾਂ ਪੈਨਸ਼ਨ ਵੀ ਨਹੀਂ ਮਿਲਦੀ। ਜਿਹੜੀ 2500 ਕਹਿ ਕੇ ਗਏ, 1500 ਕਹਿ ਕੇ ਗਏ, ਉਹ ਵੀ ਨਹੀਂ ਦੇ ਰਹੇ।
4-5 ਅਸੀਂ ਵਿਆਹ ਹੋਏ ਨੇ, ਨਿਆਣੇ ਇੱਕ ਦੋ ਭੁਰ ਭੁਰ ਦੀ ਉਹ ਵੀ ਮਿਹਨਤ ਕਰ ਕਰਕੇ ਪਾਲੇ ਨੇ, ਦਿਹਾੜੀਆਂ ਕਰ ਕਰਕੇ ਉਹ ਵੀ ਘਰ ਆਉਂਦੇ।
ਸਾਨੂੰ ਤਾਂ ਨਹੀਂ ਮਿਲੀ, ਚਲੋ ਉਹ ਗੱਲ ਵੱਖਰੀ ਆ ਸਾਡੀ ਤਾਂ। ਇਹ ਕੋ ਸਾਡੀ ਮਾਂ, ਇਹਨਾਂ ਨੂੰ ਭੈਣ ਨੂੰ ਜ਼ਰੂਰ ਪੈਨਸ਼ਨ ਮਿਲੀ ਆ, ਇਹਨਾਂ ਨੂੰ ਜ਼ਰੂਰ ਲੱਗੀ ਆ। ਜਿਹੜੇ ਕਿਹਾ ਉਹਨਾਂ ਨੇ, ਇਹਨਾਂ ਨੂੰ ਜੱਕ ਮੰਨਦੇ ਆ ਵੀ ਇਹਨਾਂ ਦੀ ਪੈਨਸ਼ਨ ਲੱਗੀ ਹੋਈ ਆ।
ਆਮ ਆਦਮੀ ਪਾਰਟੀ ਦੀ ਸਰਕਾਰ 'ਚ ਲੱਗੀ ਹੈ।
ਇਹਨਾਂ ਨੂੰ, ਹਾਂਜੀ, ਉਹਨਾਂ ਨਾਲ ਜਿਹੜੀ ਗੱਲ
ਹਾਂਜੀ, ਦੱਸੋ ਤੁਹਾਨੂੰ ਕਿਹੜੀ ਪਾਰਟੀ ਸਰ?
ਸਭ ਤਾਂ ਇਹਨੇ ਲਾਈ ਭਾਈ।
ਹੈਪੀ ਨੇ?
ਹਾਂ, ਇਹ ਲਾਈ ਆ। ਅਸੀਂ ਕਹਿੰਦੇ ਮੁੱਕਦੇ, ਜਿਹੜੀ ਗੱਲ ਹੋਈ ਆ ਹੋਈ ਆ ਨਾ, ਇਹਨਾਂ ਨੇ ਲਾਈ ਆ।
ਤੀਵੀਆਂ ਇੱਥੇ ਜਾਂਦੀਆਂ ਨੇ ਕੰਮ, ਨਰੇਗਾ 'ਚ ਕੰਮ ਆ, ਸਾਰੇ ਪਾਸੇ ਕੰਮ ਆ। ਕੋਈ ਸਾਨੂੰ ਫੈਕਟਰੀ ਨਹੀਂ, ਕੋਈ ਕੰਮ ਨਹੀਂ, ਕੋਈ ਅੰਦਰ ਬੈਠੀਆਂ ਖੇਤਾਂ 'ਚ ਨਹੀਂ ਕੋਈ ਕੰਮ ਹੈਗਾ। ਜਿਹੜਾ ਅਸੀਂ ਨਿਆਣਿਆਂ ਨੂੰ ਆ ਕੇ ਅੱਗੇ ਮੱਕੀਆਂ ਪਕਾਹਾਂ ਚੁਗਦੀਆਂ ਸੀਗੀਆਂ ਤੀਵੀਆਂ, ਕੋਈ ਕੰਮ ਆ ਹੁਣ ਸਾਨੂੰ? ਦੱਸ ਨਿਆਣੇ ਅੱਧਾ 5 ਕਿਲੋ ਆਟਾ ਕਣਕ ਨਾਲ ਦੱਸ ਕਿੰਨੇ ਕੁ ਨਿਆਣੇ ਮੈਂ ਪਾਲ ਲੂੰਗੀ? 5 ਕਿਲੋ ਤਾਂ ਮੇਰੇ ਇੱਕ ਡੰਗ ਦਾ ਪੱਕ ਜਾਂਦਾ ਵਾ।
ਭਗਵੰਤ ਮਾਨ ਸਰਕਾਰ ਤਾਂ ਕਹਿੰਦੀ ਮੈਂ ਰੁਜ਼ਗਾਰ ਏ ਬਹੁਤ ਦਿੱਤਾ।
ਹਾਂ, ਕੀ ਅੰਤ ਵਾ ਜਿਨ੍ਹਾਂ ਨੇ ਕੀ ਕੀ ਦਿੱਤਾ ਵਾ? ਅੱਧੀ ਕਣਕ ਦੇ ਦਿੰਦੇ ਡੰਗਰਾਂ ਨੂੰ ਪਾਉਂਦੇ ਅਸੀਂ, ਛੋਲੇ ਦਿੰਦੇ ਤੇ ਕਿ ਚੀਨੀ ਦੇ ਤੁਹਾਡੇ ਸਾਹਮਣੇ ਮਿੱਟੀ ਦਾ ਤੇਲ ਮਿਲਦਾ ਸੀ। ਦੱਸੋ ਹੁਣ ਕਿਹੜੀ ਚੀਜ਼ ਦਿੰਦੇ ਨੇ?
ਅੱਛਾ, ਆਹ ਸਰਕਾਰ 'ਚ ਨਹੀਂ ਮਿਲਿਆ।
ਹੈਂ, ਸਾਨੂੰ ਤਾਂ ਦਿੱਤਾ ਹੀ ਨਹੀਂ ਹੈਗਾ, ਸਾਨੂੰ ਨਹੀਂ ਦਿੱਤਾ ਹੈਗਾ।